ਚਮਕੀਲਾ ਮੂਵੀ ਆਈ ਆ ਤੇ ਚਮਕੀਲੇ ਦੀ ਜਾਣੀ ਕਿ ਸਾਰੀ ਸਟੋਰੀ ਉਹਦੇ ਵਿੱਚ ਦੱਸੀ ਆ, ਚਮਕੀਲਾ ਕਿਹੋ ਜਿਹੇ ਗਾਣੇ ਗਾਉਂਦਾ ਸੀ। ਕਿਵੇਂ ਲੱਗਦਾ ਸੀ ਉਦੋਂ ਫਿਰ ਤੁਸੀਂ ਜਦੋਂ ਚਮਕੀਲੇ ਦੇ ਗਾਣੇ ਸੁਣਦੇ ਸੀ?
ਲੋਕ ਬਹੁਤ ਚਾਹੁੰਦੇ ਸੀ ਉਹਨੂੰ। ਹਾਂ, ਵਿੱਚੇ ਚਲੋ ਇੱਕ ਦੋ ਗਾਣੇ ਆਂਦੇ ਗਰਮ ਆਏ, ਬਾਕੀ ਚੰਗੇ ਵੀ ਸੀਗੇ। ਸਦੀਕ ਨੇ ਨਹੀਂ ਗਾਂਦੇ ਗਾਏ ਜਾਂ ਹੋਰ ਨੇ ਨਹੀਂ ਗਾਏ, ਸਾਰਿਆਂ ਨੇ ਗਾਏ ਆ।
ਇੱਕ ਚਮਕੀਲਾ ਤੇ ਇੱਕ ਸਿੱਧੂ ਮੂਸੇਵਾਲਾ ਐਡੇ ਤਕੜੇ ਡਾਇਰੈਕਟਰ ਸੀ, ਜਾਣੀ ਕਿ ਆਪ ਹੀ ਲਿਖਦੇ ਸੀ ਤੇ ਆਪ ਹੀ ਗਾਉਂਦੇ ਸੀ।
ਇੱਕੋ ਜਿਹੀ ਗੱਲ ਹੋਈ ਦੋਵਾਂ ਨੇ, ਇਹ ਵੀ ਲੋਕਾਂ ਦੇ ਅੱਖ 'ਚ ਆ ਗਏ ਤੇ ਉਹ ਵੀ ਆ ਗਿਆ।
ਕਰਕੇ ਲੋਕ ਕਹਿੰਦੇ ਵੀ ਗੰਦੇ ਗਾਣੇ ਗਾਉਂਦੇ ਸੀ ਤਾਂ ਮਾਰਤਾ। ਉਦੋਂ ਜ਼ਿਆਦਾ ਗੰਦ ਗਾਉਂਦੇ ਸੀ ਤੇ ਹੁਣ ਗੰਦ ਜ਼ਿਆਦੇ ਆ।
ਠੀਕ ਹੈ, ਉਹਨਾਂ ਨੂੰ ਮਾਰਤਾ, ਕਿ ਚੰਗਾ ਨਹੀਂ ਕੀਤਾ।
ਚੰਗੇ ਗਾਣੇ ਵੀ ਬਹੁਤ ਸੀ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀ ਧਰਦੀ, ਇਹ ਚੰਗੇ ਵੀ ਬਹੁਤ ਸੀ ਗਾਣੇ। ਉਦੋਂ ਬਾਅਦ ਕਿਹੜਾ ਲੱਚਰਪੁਣਾ ਹਟ ਗਿਆ ਉਹਦੇ ਮਾਰੇ ਤੋਂ ਬਾਅਦ।
ਹੁਣ ਜਿਹੜੇ ਗਾਇਕ ਆ ਜੀ, ਕੁੜੀਆਂ ਦੇ ਦੇਖ ਲਓ, ਤੁਸੀਂ ਵੇਂਹਦੇ ਹੋਵੋਗੇ ਟੀਵੀ 'ਚ, ਨਿੱਕਰਾਂ ਪਾਈਆਂ ਹੁੰਦੀਆਂ ਨੇ।
ਐਦੂੰ ਗੰਦ ਕਿੱਥੇ ਹੋਊਗਾ?
ਨਿੱਕਰਾਂ ਪਾਈਆਂ ਹੁੰਦੀਆਂ ਕੁੜੀਆਂ ਦੇ। ਤੇ ਇਹ ਤਾਂ ਬਾਹਲਾ ਗੰਦ ਹੈ, ਤੇ ਇਹ ਤਾਂ ਬਾਹਲਾ ਗੰਦ ਹੈ।
ਚਮਕੀਲਾ ਮੂਵੀ ਆਈ ਆ ਤੇ ਚਮਕੀਲੇ ਦੀ ਜਾਣੀ ਕਿ ਸਾਰੀ ਸਟੋਰੀ ਉਹਦੇ ਵਿੱਚ ਦੱਸੀ ਆ, ਚਮਕੀਲਾ ਕਿਹੋ ਜਿਹੇ ਗਾਣੇ ਗਾਉਂਦਾ ਸੀ, ਚਮਕੀਲਾ ਕਿਹੋ ਜਿਹਾ ਇਨਸਾਨ ਸੀ। ਅੱਜ ਬਜ਼ੁਰਗ ਬੈਠੇ ਆ, ਇਹਨਾਂ ਦਾ ਜਾਣੀ ਕਿ ਉਸ ਟਾਈਮ 88 ਦੇ ਵਿੱਚੋਂ ਜਾਣੀ ਕਿ ਉਹਨਾਂ ਦੀ ਮੌਤ ਹੁੰਦੀ ਆ ਤੇ ਬਾਈ ਜੀ ਕਹਿੰਦੇ ਅਸੀਂ 87 ਦੇ ਵਿੱਚ ਰਣ ਸਿੰਘ ਵਾਲੇ ਜਾਣੀ ਕਿ ਅਖਾੜਾ ਵੇਖਣ ਜਾਂਦੇ ਸੀ, ਉਦੋਂ ਉਹ ਯੰਗ ਸੀ, ਪੂਰੇ ਨੌਜਵਾਨ ਸੀ। ਕਿਵੇਂ ਲੱਗਦਾ ਸੀ ਉਦੋਂ ਫਿਰ ਤੁਸੀਂ ਜਦੋਂ ਚਮਕੀਲੇ ਦੇ ਗਾਣੇ ਸੁਣਦੇ ਸੀ?
ਲੋਕ ਬਹੁਤ ਚਾਹੁੰਦੇ ਸੀ ਉਹਨੂੰ। ਹਾਂ, ਵਿੱਚੇ ਚਲੋ ਇੱਕ ਦੋ ਗਾਣੇ ਆਂਦੇ ਗਰਮ ਆਏ, ਬਾਕੀ ਚੰਗੇ ਵੀ ਸੀਗੇ, ਬਹੁਤ ਵਧੀਆ ਬੰਦਾ, ਸੁਭਾਅ ਦਾ ਵੀ ਠੀਕ ਸੀ।
ਜਿਵੇਂ ਹੁਣ ਤਾਂ ਮਿਊਜ਼ਿਕ ਹੀ ਬਹੁਤ ਆ ਗਿਆ, ਜਾਣੀ ਕਿ ਹੁਣ ਤਾਂ ਗਾਉਣਾ ਵੀ ਬਹੁਤ ਸੌਖਾ।
ਉਦੋਂ ਵੀ ਗਾਂਦੋ, ਸਦੀਕ ਨੇ ਨਹੀਂ ਗਾਂਦੇ ਗਾਏ ਜਾਂ ਹੋਰ ਨੇ ਨਹੀਂ ਗਾਏ, ਸਾਰਿਆਂ ਨੇ ਗਾਏ ਆ। ਉਹਦੇ ਵੀ ਦੋ ਚਾਰ ਉਹਦੇ ਸੀਗੇ ਖਰਾਬ, ਚਲੋ।
ਜੀ।
ਹਾਂ।
ਜਿਵੇਂ ਇੱਕ ਗੱਲ ਕਰੀ ਸੀ ਕਿ ਵੀ ਉਹਨੂੰ ਖਾੜਕੂਆਂ ਨੇ ਮਾਰਤਾ, ਬਾਬਿਆਂ ਨੇ ਮਾਰਤਾ ਕਹਿੰਦੇ। ਜਿਵੇਂ ਰਮਲੇ ਨਾਲ ਗੱਲ ਹੋਈ, ਰਮਲਾ ਕਹਿੰਦਾ ਜੀ ਮੇਰੇ ਨਾਲ ਗੰਦੇ ਗਾਣੇ ਤਾਂ ਨਹੀਂ ਚਮਕੀਲਾ ਗਾਉਂਦਾ, ਮੈਨੂੰ ਤਾਂ ਕਿਸੇ ਨੇ ਮਾਰਿਆ ਨਹੀਂ।
ਬਾਬਿਆਂ ਨੇ ਤਾਂ ਨਹੀਂ ਮਾਰਿਆ ਉਹਨੂੰ।
ਜੀ।
ਹਾਂ, ਉਹਨੂੰ ਤਾਂ ਕਿਸੇ ਦੇ ਪੈਸਿਆਂ ਦੇ ਦੇਣ ਲੈਣ ਨੇ ਮਾਰਿਆ।
ਜੀ।
ਉਹ ਬੁੜੀ ਤੇ ਨਹੀਂ ਵਾਰ ਕਰਦੇ ਕਿ ਨਹੀਂ?
ਨਹੀਂ, ਹਾਂ, ਇਹ ਤਾਂ ਸਾਡੇ ਪਹਿਲੇ ਪਹਿਲੇ ਇਤਿਹਾਸ ਦੇ ਵਿੱਚ ਹੈਗਾ।
ਹਾਂ, ਉਹ ਤਾਂ ਇਕੱਲੇ ਉਹਨੂੰ ਮਾਰ ਸਕਦੇ ਸੀ ਜੇ ਗਾਉਂਦਾ ਤਾਂ ਨਾਲ, ਉਹ ਤਾਂ ਚਾਰੇ ਮਾਰਤੇ, ਢੋਲਕੀਆਂ ਢਾਲਕੀਆਂ ਵਾਲੇ ਵੀ ਮਾਰਤੇ ਸੀਗੇ। ਹਾਂ, ਹੁਣ ਇੱਕ ਦਿਨ ਵੇਖਿਆ ਨੈੱਟ ਤੇ ਅਸੀਂ।
ਜੀ। ਜਿਵੇਂ ਡਾਇਰੈਕਟਰ ਦੀ ਗੱਲ ਕਰੀਏ ਆਪਾਂ, ਇੱਕ ਚਮਕੀਲਾ ਤੇ ਇੱਕ ਸਿੱਧੂ ਮੂਸੇਵਾਲਾ ਐਡੇ ਤਕੜੇ ਡਾਇਰੈਕਟਰ ਸੀ, ਜਾਣੀ ਕਿ ਆਪ ਹੀ ਲਿਖਦੇ ਸੀ ਤੇ ਆਪ ਹੀ ਗਾਉਂਦੇ ਸੀ ਤੇ ਪਸੰਦ ਵੀ ਲੋਕ ਇਹਨਾਂ ਨੂੰ ਬਹੁਤ ਜ਼ਿਆਦਾ ਕਰਦੇ ਸੀ।
ਇੱਕੋ ਜਿਹੀ ਗੱਲ ਹੋਈ ਦੋਵਾਂ ਨੇ। ਇਹ ਵੀ ਲੋਕਾਂ ਦੇ ਅੱਖ 'ਚ ਆ ਗਏ ਤੇ ਉਹ ਵੀ ਆ ਗਿਆ। ਗੱਲ ਇੱਕੋ ਜਿਹੀ ਇਹਨਾਂ ਦੀ ਦੋਵਾਂ ਦੀ।
ਜੀ।
ਹਾਂ।
ਜਿਹੜੇ ਗੰਦਿਆਂ ਗਾਣਿਆਂ ਦੀ ਗੱਲ ਕਰੀਏ, ਲੋਕ ਕਹਿੰਦੇ ਵੀ ਗੰਦੇ ਗਾਣੇ ਗਾਉਂਦੇ ਸੀ ਤਾਂ ਮਾਰਤਾ। ਉਦੋਂ ਜ਼ਿਆਦਾ ਗੰਦ ਗਾਉਂਦੇ ਸੀ ਤੇ ਹੁਣ ਗੰਦ ਜ਼ਿਆਦੇ ਆ।
ਹੁਣ ਵੱਧ ਆ ਜੀ।
ਹੁਣ ਵੱਧ ਅੱਗੇ ਨਾਲੋਂ।
ਹੁਣ ਵੱਧ ਹੈ।
ਹਾਂਜੀ।
ਹੁਣ ਵੱਧ ਆ ਜੀ।
ਜੀ।
ਜਿਹੜੇ ਉਹਨਾਂ ਨੇ ਗਾਣੇ ਗਾਏ ਸੀ ਚਮਕੀਲੇ ਨੇ, ਉਹ ਇਦੋਂ ਜਿਹੜੇ ਹੁਣ ਆਉਣ ਵਾਲੀ ਪੀੜ੍ਹੀ ਸੀਗੀ, ਉਹ ਹੁਣ ਦੇ ਗਾਤੇ ਉਹਨਾਂ ਨੇ ਪਹਿਲਾਂ ਆਪਦੇ ਮਤਲਬ ਟਾਈਮ ਦੇ ਵਿੱਚ। ਉਹਨਾਂ ਦੇ ਅਰਥ ਕੱਢ ਕੇ, ਜੇ ਸਹੀ ਅਰਥ ਕੱਢੇ ਸਹੀ ਨਿਕਲਦਾ, ਜੇ ਗਲਤ ਕੱਢੀਏ ਗਲਤ ਨਿਕਲਦਾ। ਦੂਹਰੇ ਅਰਥ ਦੇ ਗਾਣੇ ਗਾਏ ਉਹਨਾਂ ਨੇ। ਠੀਕ ਹੈ, ਉਹਨਾਂ ਨੂੰ ਮਾਰਤਾ, ਕਿਸੇ ਚੰਗਾ ਨਹੀਂ ਕੀਤਾ। ਉਹਦਾ ਕਿਤੇ ਆਪਦੇ ਕਲਾਕਾਰਾਂ ਨੇ ਮਰਵਾਇਆ ਉਹਨੂੰ, ਹੋਰ ਨਹੀਂ ਕਿਸੇ ਨੇ ਮਾਰਿਆ ਉਹਨੂੰ।
ਜੀ।
ਹਾਂਜੀ।
ਜਿਵੇਂ ਗੱਲ ਕਰੀਏ ਜਿਹੜੇ ਉਹ ਗਾਣੇ ਗਾਉਂਦਾ ਸੀ, ਕਹਿੰਦੇ ਉਹ ਤਾਂ ਸੱਭਿਆਚਾਰਕ ਗਾਉਂਦਾ ਸੀ, ਜਿਵੇਂ ਜੀਜਾ ਸਾਲੀ ਦਾ ਗਾਉਂਦਾ ਸੀ, ਦਿਓਰ ਭਰਜਾਈ ਦਾ ਗਾਉਂਦਾ ਸੀ, ਆਹੀ ਗਾਣੇ ਗਾਉਂਦਾ ਸੀ, ਹੋਰ ਤਾਂ ਕੋਈ ਗਾਉਂਦਾ ਨਹੀਂ ਸੀ ਉਹ 'ਚ।
ਇੱਕ ਦੋ ਸੀਗੇ ਜੀ ਲੱਚਰ ਵੀ ਥੋੜੇ ਜਿਹੇ, ਪਰ ਚੰਗੇ ਗਾਣੇ ਵੀ ਬਹੁਤ ਸੀ। ਜਿਵੇਂ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀ ਧਰ ਦੀ, ਇਹ ਚੰਗੇ ਵੀ ਬਹੁਤ ਸੀ ਗਾਣੇ, ਸਾਰੇ ਮਾੜੇ ਵੀ ਨਹੀਂ ਸੀ।
ਜੀ।
ਤੇ ਇੱਕ ਦੋ ਗਾਣੇ ਸੀਗੇ ਵੀ ਲੱਚਰ।
ਲੋਕ ਮਾੜੇ ਗਾਣੇ ਦੀ ਗੱਲ ਕਰਦੇ ਵੀ ਮਾੜੇ ਗਾਣੇ ਗਾਉਂਦਾ ਸੀ, ਉਹ ਗੰਦੇ ਗਾਣੇ ਗਾਉਂਦਾ ਸੀ। ਚੰਗੇ ਗਾਣੇ ਦੀ ਕਿਉਂ ਨਹੀਂ ਗੱਲ ਕਰਦੇ ਵੀ ਉਹਨੇ ਚੰਗੇ ਵੀ ਗਾਏ ਆ?
ਨਹੀਂ ਨਹੀਂ, ਚੰਗੇ।
ਜੇ ਮਾੜਿਆਂ ਪਿੱਛੇ ਮਾਰਿਆ ਹੁੰਦਾ ਉਹਨੂੰ ਵਾਰਨਿੰਗ ਦਿੰਦੇ ਪਹਿਲਾਂ, ਹੈਂ, ਇਹਦਾ ਹੋਰ ਕੋਈ ਕਾਰਨ ਹੋ ਸਕਦਾ, ਤੇ ਉਹਨੂੰ ਵਾਰਨਿੰਗ ਵੀ ਦੇ ਸਕਦੇ ਪਹਿਲਾਂ, ਭਾਈ ਤੂੰ ਹਟ ਜਾ ਇਸ ਕੰਮ ਤੋਂ।
ਹੂੰ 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 ਤੁਸੀਂ ਹੁਣ ਉਹਦੀ ਜਿਹੜੀ ਮੂਵੀ ਆਈ ਹੈ ਉਹ ਵੀ ਸੁਣਿਆ ਹੋਣਾ ਉਹਦੀ ਵੀ ਚਮਕੀਲੇ ਤੇ ਫਿਲਮ ਬਣੀ ਇੱਕ।
ਮੂਵੀ ਨਹੀਂ, ਕੱਲ੍ਹ ਪਰਸੋਂ ਅਖਬਾਰ 'ਚ ਆਇਆ ਸੀ ਉਹਦੇ ਬਾਰੇ ਸਾਰਾ, ਵੀ ਉਦੋਂ ਬਾਅਦ ਕਿਹੜਾ ਲੱਚਰਪੁਣਾ ਹਟ ਗਿਆ ਉਹਦੇ ਮਾਰੇ ਤੋਂ ਬਾਅਦ, ਵੀ ਚਲੋ ਉਹਨੂੰ ਤਾਂ ਮਾਰਤਾ, ਲੱਚਰ ਹੁੰਦਾ, ਉਦੋਂ ਬਾਅਦ ਵੀ ਉਵੇਂ ਹੀ ਚੱਲੀ ਜਾਂਦਾ।
ਅੱਛਾ। ਹੂੰ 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 ਹੂੰ
ਹੁਣ ਜਿਹੜੇ ਗਾਇਕ ਆ ਜੀ, ਕੁੜੀਆਂ ਦੇ ਦੇਖ ਲਓ ਤੁਸੀਂ, ਵੇਂਹਦੇ ਹੋਵੋਗੇ ਟੀਵੀ 'ਚ, ਨੀਕਰਾਂ ਪਾਈਆਂ ਹੁੰਦੀਆਂ ਨੇ।
ਹੂੰ ਹੂੰ ਐਦੂ ਗੰਦ ਕਿੱਥੇ ਹੋਊਗਾ ਜੀ?
ਹਾਂ, ਨੀਕਰਾਂ ਪਾਈਆਂ ਹੁੰਦੀਆਂ ਕੁੜੀਆਂ ਦੇ, ਤੇ ਇਹ ਤਾਂ ਬੜਾ ਗੰਦ ਹੈ।
ਨਹੀਂ, ਜਦੋਂ ਚਮਕੀਲਾ ਗਾਉਂਦਾ ਸੀ ਉਹਦਾ ਟੀਵੀ ਵੀ ਉਹ ਟਾਵੇਂ ਟਾਵੇਂ ਘਰਾਂ ਦੇ ਵਿੱਚ, ਜਾਣੀ ਕਿ ਪਿੰਡ ਦੇ ਵਿੱਚ ਜੇ ਗੱਲ ਕਰੀਏ 5-7 ਮਸਾਂ ਟੀਵੀ ਹੋਣਗੇ ਉਸ ਟਾਈਮ 'ਚ
ਹਾਂ ਹਾਂ, ਉਦੋਂ ਆਈ ਸੀਗਾ ਜੀ।
ਉਦੋਂ ਇਹੋ ਜਿਹੀ ਗੱਲ ਨੂੰ ਲੋਕ ਚਾਹੁੰਦੇ ਸੀਗੇ।
ਜੀ।
ਐਂ ਕੋਈ ਟੀਵੀ ਨਹੀਂ ਸੀ ਕਿਤੇ, ਰੇਡੀਓ ਤੇ ਖਬਰਾਂ ਮਾੜੀਆਂ ਮੋਟੀਆਂ ਸੁਣ ਲੈਂਦੇ ਸੀ, ਹੋਰ ਹੈ ਨਹੀਂ ਸੀ ਕੁਛ।
ਹੂੰ
ਹਾਂ, ਤੇ ਲੋਕ ਬਹੁਤ ਇਕੱਠ ਹੋ ਜਾਂਦੇ ਜਿੱਥੇ ਇਹੋ ਜਿਹਾ ਪ੍ਰੋਗਰਾਮ ਹੁੰਦਾ ਸੀ।
ਜੀ। ਉਦੋਂ ਟੀਵੀ ਨਹੀਂ ਹੁੰਦੇ ਸੀ, ਕਹਿੰਦੇ ਸੀ ਗੰਦੇ ਗਾਣੇ ਗਾਉਂਦਾ। ਜੇ ਗੱਲ ਕਰੀਏ ਤਾਂ ਹੁਣ ਬਾਬਿਆਂ ਦੇ ਹੱਥਾਂ 'ਚ ਵੀ ਮੋਬਾਈਲ ਆ ਤੇ ਨਿੱਕੇ ਨਿੱਕੇ ਜਵਾਕਾਂ ਦੇ ਹੱਥ 'ਚ। ਹੁਣ ਗੰਦ ਜ਼ਿਆਦਾ ਤੇ ਉਦੋਂ ਗੰਦ ਸੀ ਜੀ।
ਨਹੀਂ, ਹੁਣ ਵੱਧ ਆ ਜੀ, ਉਦੋਂ ਗੰਦ ਨਹੀਂ ਸੀ।
ਹੁਣ ਤਾਂ ਨਿੱਕਾ ਜਵਾਕ ਵੀ ਜਾਣੀ ਕਿ ਮੋਬਾਈਲ 'ਚ ਪਤਾ ਨਹੀਂ ਕੀ ਕੁਛ ਵੇਖੀ ਜਾਂਦਾ, ਉਹਦਾ ਸਾਨੂੰ ਪਤਾ ਹੀ ਨਹੀਂ ਲੱਗਦਾ
ਹੂੰ
ਹੁਣ ਬਾਹਲਾ ਜੀ ਗੰਦ।
ਜੀ। ਜਿਵੇਂ ਮੂਸੇ ਵਾਲੇ ਦੀ ਗੱਲ ਕਰੀਏ, ਮੂਸੇ ਵਾਲਾ ਜਿਵੇਂ ਕਿ ਆਪ ਲਿਖਦਾ ਸੀ, ਆਪ ਗਾਉਂਦਾ ਸੀ, ਉਸੇ ਤਰ੍ਹਾਂ ਹੀ ਚਮਕੀਲਾ ਸੀ
ਹਾਂ ਜੀ, ਲਿਖਦਾ ਉਹ ਆਪ ਹੀ ਸੀ, ਆਪ ਹੀ ਗਾਉਂਦਾ ਸੀ।
ਜੀ।
ਇਹ ਵੀ ਮੂਸੇ ਵਾਲਾ ਵੀ ਲਿਖਦਾ ਸੀ ਤੇ ਗਾਉਂਦਾ ਸੀ।
ਹੂੰ ਮੂਸੇ ਵਾਲੇ ਦੇ ਗਾਣੇ ਦੀ ਗੱਲ ਕਰੀਏ, ਨਿੱਕਾ ਜਵਾਕ ਹੈ ਆਪਣੇ ਕੋਲੇ ਹੁਣੀ ਤੇ ਮਿੰਟ 'ਚ ਉਹਨੂੰ ਚਾਅ ਸੀ ਮੈਂ ਸੁਣਾਉਣਾ ਸੁਣਾਉਣਾ, ਤੇ ਉਹ ਸੁਣਾ ਕੇ ਗਿਆ ਹਨਾ ਆਪਾਂ ਨੂੰ
ਹੂੰ ਹੂੰ
ਹਾਂਜੀ ਹਾਂ, ਉਹਨੂੰ ਜਵਾਕ ਬਹੁਤ ਚਾਹੁੰਦੇ ਆ ਜੀ।
ਜੀ।
ਨੌਜਵਾਨ ਤਬਕਾ ਵੀ ਚਾਹੁੰਦਾ ਜੀ।
ਨੌਜਵਾਨ ਤਾਂ ਤਬਕਾ ਵੀ ਚਾਹੁੰਦਾ, ਜਵਾਕ ਵੀ ਚਾਹੁੰਦੇ ਆ ਇਹਨੂੰ, ਚਾਹੁੰਦੇ ਸੀ ਇਹਨੂੰ।
ਜੀ। ਇਹਨਾਂ ਦੋਨਾਂ ਕਲਾਕਾਰਾਂ ਨੇ ਇਹੋ ਜਿਹਾ ਲਿਖਿਆ ਜਿਹੜਾ ਬਾਅਦ ਚ ਸੱਚ ਹੋਇਆ। ਜਿਵੇਂ ਉਹਨੇ ਕਿਹਾ ਸੀ ਮੇਰੀ ਮੌਤ ਹੋਊ, ਮੇਰਾ ਜਾਣੀ ਕਿ ਸਿਵਾ ਉਸ ਜਾਣੀ ਕਿ ਟਾਹਲੀ ਦੇ ਥਾਂ ਮੱਚੂਗਾ।
ਆਹੋ, ਸ਼ਿਵ ਕੁਮਾਰ ਬਟਾਲਵੀ ਵਾਂਗੂ ਉਹ ਵੀ ਕਹਿੰਦੇ ਅਸੀਂ ਤਾਂ ਜੋਬਨ ਉੱਤੇ ਜਾਣਾ, ਐਵੇਂ ਇਹ ਕਹਿੰਦੇ ਸਿਵਿਆਂ 'ਚ ਇਕੱਠ ਬੱਲੀਏ, ਜਦੋਂ ਉੱਠੂਗਾ ਜਨਾਜ਼ਾ ਤੇਰੇ ਯਾਰ ਦਾ, ਉਹ ਸੱਚ ਹੋ ਗਿਆ।
ਹੂੰ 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 ਸਿਵਿਆਂ ਨੂੰ ਜਾਂਦਾ ਗੱਭਰੂ। ਹਾਂ ਹੂੰ ਜੀ। ਇਹਨਾਂ ਨਾਲ ਜੋ ਕੁਝ ਹੋਇਆ ਜਾਣੀ ਕਿ ਉਹੀ ਜਾਣੀ ਕਿ ਚਮਕੀਲੇ ਨੇ ਗਾਇਆ ਸੀ ਕੀ ਮਨਿਆਦਾਂ ਤੇਰੀਆਂ ਪਾਣੀ ਦਿਆ ਬੁਲਬੁਲਿਆ, ਹਨਾ?
ਹਾਂ ਹਾਂ,
ਤੁਸੀਂ ਸੁਣਿਆ ਚਮਕੀਲੇ ਦਾ ਗਾਣਾ ਇਹ
ਹਾਂ ਜੀ ਹਾਂ, ਸੁਣਿਆ ਸੁਣਿਆ।
ਜੀ? ਬਾਪੂ ਫਿਰ ਤੁਸੀਂ ਕਿੱਡੇ ਕੁ ਸੀ ਜਦੋਂ ਚਮਕੀਲੇ ਦੇ ਅਖਾੜੇ ਲੱਗਦੇ ਸੀ ਪਿੰਡਾਂ ਦੇ ਵਿੱਚ?
ਮੈਂ ਤਾਂ ਐਡਾ ਕੋੜੀ ਸੀ।
ਅੱਛਾ, ਤਾਂ ਵੀ ਕਿੰਨਾ ਕੁ ਉਦੋਂ ਜਵਾਨ ਸੀ ਪੂਰਾ ਤੂੰ?
ਹਾਂ ਹਾਂ।
ਜਾਂਦਾ ਹੁੰਦਾ ਸੀ ਪਿੰਡਾਂ 'ਚ ਖਾੜਾ ਖੂੜਾ ਵੇਖਣ?
ਕਿਤੇ ਹੀ ਜਾਈਦਾ ਸੀ ਯਾਰ।
ਇਹ ਮਾਸਟਰ ਲੱਗੇ ਹੋਏ ਸੀ ਜੀ।
ਮੇਰਾ ਜਨਮ 46 ਦਾ।
ਅੱਛਾ।
ਘੱਟ ਵੱਧ ਹੀ ਜਾਈਦਾ ਸੀ।
ਇਹ ਮਾਸਟਰ ਲੱਗੇ ਹੋਏ ਸੀ ਜੀ, ਅੱਗੇ ਜਾਂਦੇ ਘੱਟ ਸੀ ਅਸੀਂ ਤਾਂ।
ਮਾਸਟਰ ਤਾਂ ਫਿਰ ਉਦੋਂ ਕਹਿੰਦੇ ਗੰਦੇ ਗਾਣੇ ਨਹੀਂ ਸੁਣਦੇ ਹੁੰਦੇ, ਉਦੋਂ ਕਹਿੰਦੇ ਸੀ ਨਾ ਵੀ ਗੰਦੇ ਗਾਣੇ ਗਾਉਂਦਾ, ਗੰਦੇ ਗਾਣੇ ਗਾਉਂਦਾ।
ਨਹੀਂ, ਜਾਈਦਾ ਹੀ ਬਹੁਤ ਘੱਟ ਸੀ, ਟਾਈਮ ਹੀ ਹੈ ਨਹੀਂ ਸੀ।
ਬਾਈ ਇੱਕ ਐਂ ਦੱਸੋ, ਜਦੋਂ ਤੁਸੀਂ ਖਾੜਾ ਵੇਖਣ ਗਏ ਉੱਥੇ ਕਿਹੜਾ ਗਾਣਾ ਸੁਣਾਇਆ ਕੋਈ ਚਮਕੀਲਾ, ਦੱਸੋਗੇ ਮਾੜਾ ਮੋਟਾ ਯਾਦ ਹੋਵੇ ਤੁਹਾਡੇ?
ਨਹੀਂ, ਯਾਦ ਨਹੀਂ ਹੁਣ ਯਾਰ।
ਅੱਛਾ।
ਹਾਂ।
ਉਦੋਂ ਇਕੱਠ ਕਿਵੇਂ ਹੁੰਦਾ ਸੀ?
ਇਕੱਠ ਬੜਾ ਸੀ, ਅਸੀਂ ਤਾਂ ਜਾਏ ਨਹੀਂ ਯਾਰ ਨੇੜੇ, ਮੁੜਿਆ ਰਾਹ ਚੋਂ ਮੁੜਿਆ। ਹਾਂ, ਰਾਹ ਚੋਂ ਮੁੜਿਆ ਤੇ ਇਕੱਠ ਬੜਾ ਸੀ ਪੁੱਜ ਕੇ।
ਜਿਹੜਾ ਹੁਣ ਦਾ ਖਾੜਾ ਲਾਉਣਾ ਤੇ ਜਦੋਂ ਉਦੋਂ ਖਾੜਾ ਲੱਗਦਾ ਸੀ, ਕਹਿੰਦੇ ਉਦੋਂ ਦਾ ਖਾੜਾ ਐ ਦੇਸੀ ਜਿਹੀ ਥਾਂ ਤੇ ਲਾ ਦਿੰਦੇ ਕੋਟ।
ਇੱਥੇ ਸਦੀਕ ਲੱਗਿਆ ਸੀ, ਅਸੀਂ ਰਿਸ਼ਤਾ ਕਰਾਇਆ ਸੀ, ਸਾਡੇ ਘਰੇ ਬੈਠਾ ਰਿਹਾ ਉਹ। ਤੇ ਇਹ ਗੱਲ ਹੈਗੀ ਹੈ ਨਾਸੀ ਦੀ, ਤੇ ਇੱਥੇ ਬਹੁਤ ਇਕੱਠ ਸੀ, ਉੱਥੋਂ ਤੱਕ ਟਰਾਲੀਆਂ ਤੇ ਟਰੱਕ ਟਰੁੱਕ ਖੜੇ ਸੀ ਅੱਡੇ ਤੱਕ। ਹਾਂ,
ਲੋਕੀ ਸ਼ੌਰਾਂ ਦੇ ਉੱਤੇ ਚੜ ਜਾਂਦੇ, ਬਨੇਰਿਆਂ ਦੇ, ਦਰਖਤਾਂ ਦੇ।
ਸ਼ਾਮ ਨੂੰ ਆਇਆ ਸੀ ਉਹ ਖਾੜਾ ਖੂੜਾ ਲਾ ਕੇ, ਤੇ ਲੋਕ ਫੇਰ ਮੁੜਿਆ ਤੇ ਹਨੇਰੇ ਹੁੰਦੇ ਤੱਕ ਸੁਣਾਈ ਗਿਆ।
ਅੱਛਾ।
ਹਾਂ।
ਨਹੀਂ ਹੁਣ ਤਾਂ ਜਿਵੇਂ ਵਿਆਹ ਸ਼ਾਦੀਆਂ ਸਾਰੇ ਹੁਣ ਹੀ ਪੈਲਸਾਂ ਦੇ ਵਿੱਚ ਲੱਗ ਪਏ ਹਨਾ, ਉਦੋਂ ਤਾਂ ਜਿੱਥੇ ਸ਼ੌਰ ਜੇ ਲੱਗਿਆ ਵੇਖੇ ਲਾ ਦਿੰਦੇ। ਇੱਕ ਆਪਣਾ ਜੈਤੋ ਵਾਲਾ ਤਾਰੀ ਜਗ੍ਹਾ ਤੇ ਬਹੁਤ ਮਸ਼ਹੂਰ ਹੁੰਦਾ ਸੀ ਜੈਤੋ ਵਾਲਾ।
ਹਾਂਜੀ, ਉਹਦਾ ਸਪੀਕਰ ਬਹੁਤ ਮਸ਼ਹੂਰ ਸੀ।
ਹਾਂਜੀ, ਜੀ।
ਸਪੀਕਰ ਮਸ਼ਹੂਰ ਸੀ
ਅੱਛਾ ਜੀ। ਉਹ ਕਹਿੰਦੇ ਵੀ ਕਿਹੜਾ ਕਲਾਕਾਰ ਆ ਜਿਹਨੇ ਉਹਦਾ ਨਾਂ ਨਹੀਂ ਪਾਇਆ ਗੀਤ ਦੇ
ਹਾਂ, ਪਾਏ, ਸਾਰਿਆਂ ਨੇ ਪਾਇਆ ਉਹਦੇ। ਹਾਂ, ਸਪੀਕਰਾਂ ਹੀ ਬੜਾ ਮਸ਼ਹੂਰ ਸੀ ਉਹ।
ਉਹਦਾ ਸਾਊਂਡ ਬੜਾ ਵਧੀਆ ਸੀ।
ਹਾਂ ਜੀ, ਬਹੁਤ ਵਧੀਆ, ਬਹੁਤ ਵਧੀਆ ਆਵਾਜ਼ ਹੁੰਦੀ ਸੀ, ਜਿੱਥੇ ਵੀ ਕਿਤੇ ਜਾਂਦੇ ਸੀ ਹਰੇਕ ਬੰਦਾ ਸੁਣਾਉਂਦਾ ਸੀ ਉਹਨੂੰ।
ਜੀ ਜੇ ਹੁਣ ਫਿਲਮ ਦੀ ਜਿਹੜੀ ਬਣੀ ਆ ਚਮਕੀਲਾ, ਤੁਸੀਂ ਸ਼ਾਇਦ ਉਹਦੇ ਚ ਵੇਖਿਆ ਹੋਣਾ, ਜਿਹੜਾ ਉਹ ਮੈਕ ਲੱਗਾ ਉਹਦੇ ਤੇ ਵੀ ਜੈਤੋ ਵਾਲੀਆ ਲਿਖਿਆ।
ਹਾਂਜੀ, ਜ਼ਿਆਦਾਤਰ ਜੈਤੋ ਤਾਰੀ ਦੇ ਮਤਲਬ ਸਾਰਿਆਂ ਨੇ ਹੀ ਸੀਗਾ ਉਹਨਾਂ ਦਾ, ਜਿੰਨੇ ਵੀ ਕਲਾਕਾਰ ਸੀਗੇ ਸਾਰਿਆਂ ਨੇ ਉਹਦੇ ਨਾਂ ਭਰਿਆ।
ਦੇਖਿਆ ਜੀ?
ਉਹ ਗਾਉਂਦਾ ਨਹੀਂ ਸੀ, ਨਾ ਉਹ ਕੋਈ ਗੀਤਕਾਰ ਸੀਗਾ, ਲਿਖਾਰੀ ਵੀ ਨਹੀਂ ਸੀਗਾ। ਹਾਂ, ਸਾਊਂਡ ਜ਼ਿਆਦਾ ਚੰਗਾ ਵਧੀਆ ਸੀ ਕਰਕੇ
ਬਾਪੂ ਨੇ ਬਾਪੂ ਤੂੰ ਗਾਣਾ ਵੀ ਸੁਣਿਆ ਹੋਣਾ ਸਦੀਕ ਦਾ, ਬੂਹੇ ਅੱਗੇ ਬੈਠਾ ਰਹਿੰਦਾ ਜੋ ਜੈਤੋ ਵਾਲਾ ਤਾਰੀ ਤੇ ਭਾਬੋ ਲੈ ਗਈ ਨਾਲ ਕੁੰਜੀਆਂ, ਹਨਾ?
ਆਪਾਂ ਨਹੀਂ ਹੋਏ ਸੁਣੇ ਸੁਣੇ, ਆਪਾਂ ਨਹੀਂ ਗਏ ਨਹੀਂ।
ਮਰਿੰਦਰ ਵੀ ਬਾਹਲਾ ਸੁਣਿਆ, ਜੱਕੇ ਜਾਂਦੇ ਜੈਤੋ ਨੂੰ ਬਥੇਰੇ ਆਮ ਪਾਉਂਦੇ ਰਹੇ ਆ, ਬਹੁਤ ਕਲਾਕਾਰ ਤਾਰੀ ਦਾ ਨਾਂ।
ਅੱਛਾ।
ਜੱਕੇ ਜਾਂਦੇ ਜੈਤੋ ਨੂੰ ਬਥੇਰੇ, ਬਹੁਤ ਕਲਾਕਾਰ ਉਹਦਾ ਨਾਂ ਪਾਉਂਦੇ ਰਹੇ ਆ।
ਦੀਦਾਰ ਸੰਧੂ ਨੇ ਵੀ ਗਾਇਆ ਸੀ ਜੈਤੋ ਵਾਲੇ ਤਾਰੀ ਵਾਂਗੂ ਧਰਮਰਾਜ ਬਣ ਬਹਿੰਦਾ ਸੀ।
ਹਾਂ ਹਾਂ ਹਾਂ,
ਉਹਨੇ ਵੀ ਗਾਇਆ ਸੀ।
ਸਦੀਕ ਨੇ ਵੀ ਗਾਇਆ ਸੀ
ਜੀ।
ਇਹ ਬੋਕਦੇ ਵਾਲਾ ਗੱਲ ਆਇਆ ਸੀਗਾ ਜਿਹੜਾ ਉਹਨੇ, ਉਹ ਵੀ ਤਾਰੀ ਦੇ ਨਾਂ ਤੇ ਸੀਗਾ ਇਹ।
ਕਿਹੜਾ ਬਾਪੂ?
ਪੁੱਠਾ ਪੰਗਾ ਲੈ ਲਿਆ ਜੱਟ ਕਿਵੇਂ ਬੋਕ ਤੇ ਸਿੰਘ ਨੂੰ ਹੱਥ ਲਾ ਕੇ।
ਹਾਂ,
ਤੇ ਉਹਨੇ ਕਿਹਾ ਜਾਂ ਬੋਕ ਦੇ ਹੱਥੋਂ ਮਾਰ ਕੇ ਜਨਾਨੀ ਜੈਤੋ ਵਰਗੇ ਤਾਰੀ ਮਾਰਨਗੇ ਮੈਨੇ ਘਰੇ ਆ ਕੇ। ਪੁੱਠਾ ਪੰਗਾ ਲੈ ਲਿਆ ਜਿੱਤ ਕੇ ਫਿਰ ਮੈਂ ਬੋਕ ਦੇ ਸਿੰਘ ਨੂੰ ਹੱਥ ਲਾ ਕੇ।
ਆ ਬਾਈ ਵੀ ਖੜਾ। ਬਾਈ, ਬਾਈ ਕਿਵੇਂ ਲੱਗਦਾ ਤੁਹਾਨੂੰ?
ਠੀਕ ਹੈ।
ਜਿਵੇਂ ਚਮਕੀਲਾ ਮੂਵੀ ਆਈ ਹੈ, ਜਿਵੇਂ ਗੱਲ ਕਰਦੇ ਸੀ ਆਪਾਂ ਗੰਦੇ ਗਾਣੇ ਦੀ ਗੱਲ ਕਰਦੇ ਸੀ, ਗੰਦੇ ਗਾਣੇ ਹੁਣ ਜ਼ਿਆਦਾ ਉਦੋਂ ਹੁੰਦੇ ਸੀ?
ਹੁਣ ਤਾਂ ਵੇਖੋ ਜੀ, ਹੁਣ ਤਾਂ ਲੱਚਰਪਣਾ ਵਧਿਆ ਹੀ ਆ। ਵੀ ਉਦੋਂ ਠੀਕ ਸੀਗਾ, ਵਿੱਚੋਂ ਗੀਤ ਸੀਗੇ ਦੋ ਚਾਰ ਗਾਉਂਦੇ ਉਹ, ਵਿੱਚੋਂ ਠੀਕ ਚੰਗੇ ਵੀ ਸੀਗੇ, ਵਿੱਚੇ ਮਾੜੇ ਆ। ਹੁਣ ਤਾਂ ਹੋਰ ਵਧੀ ਜਾਂਦਾ ਕੰਮ, ਹੁਣ ਤਾਂ ਵੇਖ ਲਓ ਟੀਵੀਆਂ ਦੇ ਮੋਬਾਈਲਾਂ ਦੇ ਕੀ ਕੁਛ ਆ ਰਿਹਾ ਤੇ ਬੱਚੇ ਕੀ ਵੇਖ ਰਹੇ, ਆਪਾਂ ਨੂੰ ਤਾਂ ਉਸ ਬਾਰੇ ਪਤਾ ਨਹੀਂ ਹਨਾ। ਬਾਕੀ ਰਹਿੰਦੀ ਖੁੰਦੀ ਕਰੋਨਾ ਨੇ ਜੜ ਕੱਢਤੀ, ਹਰੇਕ ਬੱਚੇ ਦੇ ਹੱਥ 'ਚ ਹੁਣ ਮੋਬਾਈਲ ਆ ਗਿਆ।
ਤੇ ਉਦੋਂ ਤਾਂ ਇਹ ਚੀਜ਼ ਹੈ ਨਹੀਂ ਸੀਗੀਆਂ, ਉਹ ਤਾਂ ਕੋਈ ਟੀਵੀ ਵਿਰਲੇ ਵਿਰਲੇ ਘਰੇ ਸੀਗਾ ਤੇ ਉਹ ਵੀ ਵਹਿੰਦੇ ਸੀ ਉਦੋਂ।
ਜੀ ਜੀ।
ਹਾਂ, ਹੁਣ ਤਾਂ ਫਿਰ ਉਦੋਂ ਵਧੀਆ ਹੀ ਹੈ ਕੰਮ।
ਜੀ।